ਹਲਵਾਰਾ ਏਅਰਪੋਰਟ ਟਰਮੀਨਲ ਦਾ ਉਦਘਾਟਨ 27 ਜੁਲਾਈ ਨੂੰ ਕੀਤਾ ਜਾ ਰਿਹਾ ਹੈ। ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਰਚੁਅਲ ਮਾਧਿਅਮ ਰਾਹੀਂ ਏਅਰਪੋਰਟ ਟਰਮੀਨਲ ਦਾ ਉਦਘਾਟਨ ਕਰਨਗੇ। ਏਅਰਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਉਦਘਾਟਨ ਲਈ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਇਸ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੰਬੰਧਿਤ ਕੰਪਨੀ ਨਾਲ ਤਾਲਮੇਲ ਬਣਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਹਲਵਾਰਾ ਹਵਾਈ ਅੱਡੇ ਤੇ ਉਡਾਣਾਂ ਦੀ ਸ਼ੁਰੂਆਤ ਕਦੋਂ ਕੀਤੀ ਜਾਵੇਗੀ, ਇਸ ਬਾਰੇ ਏਅਰਲਾਈਨ ਕੰਪਨੀ ਵੱਲੋਂ ਸੂਚਿਤ ਕੀਤਾ ਜਾਵੇਗਾ।
27 ਜੁਲਾਈ ਔਰ ਇਹਦੀਆਂ ਤਿਆਰੀਆਂ ਚਾਲੂ ਹੋ ਗਈਆਂ ਏਅਰਪੋਰਟ ਤੇ। ਏਅਰਪੋਰਟ ਅਥਾਰਟੀ ਆਫ ਇੰਡੀਆ ਦੀ ਜਿਹੜੀ ਇੱਥੇ ਆਰਮ ਹੈਗੀ ਹੈ, ਜਿਹੜੇ ਉਹ ਲਾਇਲ ਹੈਗੀ ਕੰਪਨੀ, ਉਹਨਾਂ ਦੇ ਜਿਹੜੇ ਸੀਈਓ ਹੈ ਉਹ ਵੀ ਉੱਥੇ ਹੈ। ਡੀਸੀ ਸਾਹਿਬ ਵੀ ਕੋਆਰਡੀਨੇਟ ਕਰ ਰਹੇ ਹੈ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਆਰਡੀਨੇਟ ਕਰ ਰਹੀ ਹੈ। ਔਰ ਇਹ 27 ਤਰੀਕ ਨੂੰ ਟਰਮੀਨਲ ਇਨੋਗਰੇਟ ਹੋ ਜਾਏਗਾ। ਉਸ ਤੋਂ ਬਾਅਦ ਫਿਰ ਏਅਰ ਇੰਡੀਆ ਸਾਨੂੰ ਡੇਟ ਦੇਗੀ ਵੀ ਕਦੋਂ ਤੋਂ ਫਲਾਈਟ ਚਾਲੂ ਹੋਏਗੀ। ਉਹ ਤੁਹਾਨੂੰ ਫਿਰ ਅਸੀਂ ਇਨ ਦੀ ਮੀਨ ਵਾਈਲ ਜਿਹੜੀ ਵੀ ਡੇਟ ਆਏਗੀ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।